ਸਵਾਗਤ ਹੈ ਇੱਕ ਵਾਰ ਮੁੜ ਤੋਂ HOSHIARPUR NEWS channel ਤੇ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਦੋਸਤ ਚੇਤਨ ਕਸ਼ਯਪ। ਤਾਂ ਦੋਸਤੋ, ਬੀਤੇ ਕੱਲ ਅਸੀਂ ਤੁਹਾਨੂੰ chabewal ਦੇ ਪਿੰਡ ਨੀਤਪੁਰ ਲਾਗੇ ਹੁੰਦੀ ਨਜਾਇਜ਼ ਮਾਈਨਿੰਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਤੇ ਉਹਨਾਂ ਤਸਵੀਰਾਂ ਦੇ ਵਿੱਚ ਉਹ ਗੋਰਖ ਧੰਦਾ ਕਰਨ ਵਾਲੇ ਉਹ ਵਿਅਕਤੀ ਵੀ ਕੈਦ ਹੋਏ ਸੀ, ਜਿਹੜੇ ਮੀਡੀਆ ਦਾ ਕੈਮਰਾ ਵੇਖ ਕੇ ਜਾਂ ਅਦਾਰਾ HOSHIARPUR NEWS ਨੂੰ ਵੇਖ ਕੇ ਆਪਣੀ ਇੱਕ ਟਰਾਲੀ ਨੂੰ ਤੇ ਆਪਣੀ ਇੱਕ ਮਸ਼ੀਨ ਨੂੰ ਜਿਹੜਾ ਮੌਕੇ ਤੋਂ ਭਜਾ ਕੇ ਲੈ ਗਏ ਸੀ। ਹਾਲਾਂਕਿ ਉਹਨਾਂ ਦਾ ਆਪਾਂ ਪਿੱਛਾ ਵੀ ਕੀਤਾ ਗਿਆ, ਪਰੰਤੂ ਕਾਫੀ ਤੇਜ਼ ਗਤੀ ਦੇ ਨਾਲ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਅੱਜ ਇੱਕ ਵਾਰ ਮੁੜ ਤੋਂ HOSHIARPUR NEWS ਦੀ ਟੀਮ ਪਹੁੰਚੀ ਹੈ chabewal ਅਧੀਨ ਆਉਂਦੇ ਪਿੰਡ ਬਾੜੀਆਂ ਕਲਾਂ, ਨਮੋਲੀਆਂ ਤੇ ਚੰਬਲਾਂ ਦੇ ਵਿਚਕਾਰ, ਜਿੱਥੇ ਕਿ ਇੱਥੇ ਇਸ ਤੋਂ ਪਹਿਲਾਂ ਵੀ ਅੱਜ ਤੋਂ 4 ਤੋਂ 5 ਮਹੀਨੇ ਪਹਿਲਾਂ ਅਦਾਰਾ HOSHIARPUR NEWS ਵੱਲੋਂ ਕਵਰੇਜ ਕੀਤੀ ਗਈ ਸੀ ਤੇ ਤਕਰੀਬਨ ਉਸ ਵਕਤ 20-20, 25-25 ਫੁੱਟ ਦੇ ਕਰੀਬ ਜਿਹੜੀ ਮਾਈਨਿੰਗ ਹੈ, ਨਜਾਇਜ਼ ਮਾਈਨਿੰਗ ਦਾ ਧੰਦਾ ਹੋ ਰਿਹਾ ਸੀ, ਉਹ ਤੁਹਾਡੇ ਨਾਲ ਸਾਂਝਾ ਕੀਤਾ ਸੀ। ਤਾਂ ਉਸ ਤੋਂ ਬਾਅਦ ਜਦੋਂ ਹੜ੍ਹਾਂ ਵਰਗੀ ਸਿਚੁਏਸ਼ਨ ਬਣਦੀ ਹੈ, ਹਾਲਾਤ ਬਣਦੇ ਨੇ, ਤਾਂ ਉਸ ਤੋਂ ਬਾਅਦ ਕੀ ਕੁਝ ਕੁਦਰਤ ਨੇ ਭਰਪਾਈ ਕੀਤੀ ਸੀ, ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਤਸਵੀਰਾਂ ਤੁਸੀਂ ਇਹ ਦੇਖ ਕੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਇਹ ਜਿਹੜੀ ਰੇਤਾ ਇੱਕ ਚਾਂਦੀ ਵਰਗੀ ਸਾਨੂੰ ਜਾਪ ਰਹੀ ਹੈ, ਜਿਵੇਂ ਕਿਵੇਂ ਕੋਈ ਚਾਂਦੀ ਹੈ ਜਿਹੜੇ ਉਹ ਚਾਂਦੀ ਬਿਖਰੀ ਹੋਵੇ। ਪਰੰਤੂ ਇਸ ਕੁਦਰਤ ਦੇ ਇਸ ਗਹਿਣੇ ਨੂੰ ਅਜੇ ਵੀ ਜਿਹੜਾ ਭੂਖੋਰ ਹੈ, ਜਿਹੜੇ ਨਜਾਇਜ਼ ਮਾਈਨਿੰਗ ਦਾ ਕਾਲਾ ਧੰਦਾ ਕਰਦੇ ਨੇ, ਉਹ ਅਜੇ ਵੀ ਇਸ ਨੂੰ ਹੜੱਪਣ ਤੇ ਲੱਗੇ ਹੋਏ ਨੇ, ਜਿਸ ਦੀ ਗਵਾਹੀ ਇਹ ਤਸਵੀਰਾਂ ਭਰਦੀਆਂ ਨੇ ਕਿ ਜਿੱਥੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਚੋਅ ਹੈ ਜਿਹੜਾ ਇਹ ਮਿੱਟੀ ਦੇ ਨਾਲ ਭਰਿਆ ਹੋਇਆ, ਰੇਤਾ ਦੇ ਨਾਲ ਭਰਿਆ ਹੋਇਆ, ਤਾਂ ਉੱਥੇ ਹੁਣ ਵਿਚਕਾਰ ਤੋਂ ਜਿਹੜੀ ਫਿਰ ਤੋਂ 5 ਤੋਂ 7 ਫੁੱਟ ਨਜਾਇਜ਼ ਮਾਈਨਿੰਗ ਇਹਨਾਂ ਕਾਲਾ ਧੰਦਾ ਕਰਨ ਵਾਲਿਆਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਹਾਲਾਂਕਿ ਕੈਮਰੇ ਦੇ ਮੂਹਰੇ ਨਹੀਂ ਆਉਣਾ ਚਾਹੁੰਦੇ, ਪਰੰਤੂ ਉਹਨਾਂ ਦਾ ਕਹਿਣਾ ਹੈ ਕਿ ਕੋਈ ਰਾਤ ਨਹੀਂ ਹੁੰਦੀ, ਕੋਈ ਦਿਨ ਨਹੀਂ ਹੁੰਦਾ, ਜਦੋਂ ਦਿਲ ਕਰਦਾ ਮਸ਼ੀਨਾਂ ਆਉਂਦੀਆਂ ਨੇ, ਟਰੈਕਟਰ ਟਰਾਲੀਆਂ ਆਉਂਦੇ ਨੇ, ਤਾਂ ਉਹਨਾਂ ਨੂੰ ਨੱਕੋ ਨੱਕ ਭਰ ਕੇ ਜਿਹੜਾ ਉਹਨਾਂ ਵੱਲੋਂ ਲਿਜਾਇਆ ਜਾਂਦਾ। ਦੀਪਕ ਜੀ, ਤੁਹਾਡਾ ਆਪਣਾ ਜੱਦੀ ਪਿੰਡ ਹੈ, ਤਿੰਨ ਪਿੰਡਾਂ ਦੇ ਵਿਚਕਾਰ ਅਸੀਂ ਖੜੇ ਹਾਂ, ਬਾੜੀਆਂ ਕਲਾਂ, ਨਮੋਲੀਆਂ ਤੇ ਚੰਬਲਾ। ਹਾਲਾਤ ਬਹੁਤ ਤਰਸਯੋਗ ਨੇ। ਇਸ ਤੋਂ ਪਹਿਲਾਂ ਵੀ ਅਸੀਂ ਇੱਥੋਂ ਦੀ ਕਵਰੇਜ ਕੀਤੀ ਸੀ, ਉਸ ਵਕਤ 20-20, 25-25 ਫੁੱਟ ਦੇ ਕਰੀਬ ਜਿਹੜਾ ਉਹ ਡੂੰਘਾਈ ਹੋ ਗਈ ਸੀ, ਨਜਾਇਜ਼ ਮਾਈਨਿੰਗ ਕੀਤੀ ਹੋਈ ਸੀ। ਮੁੜ ਤੋਂ ਤਸਵੀਰਾਂ, ਕੀ ਮਨ ਦੇ ਵਿੱਚ ਆ ਰਿਹਾ ਜੀ?
ਚੇਤਨ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਕਿ ਇਹ ਚੀਜ਼ ਦਿਖਾਣ। ਦੇਖੋ, ਕਹਿੰਦੇ ਆ ਵੀ ਕੁਦਰਤ ਜਿਹੜੀ ਹੈ ਆਪਣੀ ਭਾਜੀ ਵੀ ਮੋੜਦੀ ਆ ਤੇ ਕੁਦਰਤ ਬੰਦੇ ਨੂੰ ਸਮਤੋਲ ਵੀ ਕਰਦੀ ਆ। ਦੇਖੋ, ਹੜ੍ਹਾਂ ਦੇ ਵਿੱਚ ਜਿਸ ਸਮੇਂ ਆਏ ਆ, ਆ ਕੈਮਰਾਮੈਨ ਦਿਖਾਓ ਵੀ ਕਿਹੜੇ ਕਿਹੜੇ ਟੋਏ ਸੀਗੇ ਜਦੋਂ ਆਪਾਂ ਇਹ ਪਹਿਲੀ ਕਵਰੇਜ ਕਰਕੇ ਗਏ ਆ 4-5 ਕੁ ਮਹੀਨੇ ਪਹਿਲਾਂ, ਆਲਣੇ ਬਣੇ ਹੋਏ ਸੀ ਇਹਦੇ ਵਿੱਚ।
ਇਹਦੇ ਵਿੱਚ ਆਲਣੇ ਬਣੇ ਹੋਏ ਸੀ ਜੀ।
ਉਸ ਤੋਂ ਬਾਅਦ ਤੁਸੀਂ ਦੇਖੋ ਵੀ ਆ 6-6 7-7 ਫੁੱਟ ਤੱਕ ਜਿਹੜੀ ਹੈ ਭਰਪਾਈ ਕਰਤੀ। ਚੇਤਨ ਜੀ, ਮੈਂ ਤੁਹਾਨੂੰ ਨਾਲ ਨਾਲ ਲੈ ਕੇ ਚੱਲਦਾ ਇੱਥੇ, ਔਰ ਬੜਾ ਅਫਸੋਸ ਆ ਰਿਹਾ। ਔਰ ਕਿੰਨੀ ਸ਼ੁੱਧ ਜਿਹੜੀ ਰੇਤਾ ਤੁਸੀਂ ਕਿਤੇ ਵੀ ਇਸ ਤਰ੍ਹਾਂ ਦੀ ਦੇਖੀ ਨਹੀਂ ਹੋਣੀ, ਵਾਈਟ।
ਇਹ ਦੇਖੋ, ਦੂਜੀ ਪਰਤ ਆ ਗਿਆ, ਮੈਨੂੰ ਲੱਗਦਾ ਕੱਢ ਦਿੱਤੀ ਹੈ ਜੀ ਇਹ।
ਜਿਸ ਤਰ੍ਹਾਂ ਦੂਸਰੀ ਪਰਤ ਜਿਹੜੀ ਹੈ ਉਹਨਾਂ ਨੇ ਥੱਲੇ ਕਰ ਦਿੱਤੀ ਹੈ। ਔਰ ਤੁਸੀਂ ਦੇਖੋ ਜਿੱਦਾਂ ਕਿਸੇ ਹਲਵਾਈ ਨੇ ਪਲੇਟ ਦੇ ਵਿੱਚ ਬਰਫੀ ਜਾਂ ਬੇਸਣ ਜਿਹੜਾ ਹੈ ਆਪਣਾ, ਚੇਤਨ ਜੀ, ਰੱਖਿਆ ਹੁੰਦਾ ਕੱਟਣ ਤੋਂ ਪਹਿਲਾਂ, ਟੁਕੜੀਆਂ ਬਣਾਉਣ ਤੋਂ ਪਹਿਲਾਂ, ਉਸੇ ਤਰ੍ਹਾਂ ਕੁਦਰਤ ਨੇ ਇਹ ਜਿਹੜੀ ਆ ਰੇਤਾ ਵਿਛਾਈ ਸੀ।
ਬਿਲਕੁਲ
ਔਰ ਇਹ ਰੇਤਾ ਦੇਖ ਲਓ ਤੁਸੀਂ, ਫਿਰ ਭੂ ਮਾਫੀਆ ਨੇ ਆਪਣੇ ਸੌੜੇ ਹਿੱਤਾਂ ਦੀ ਖਾਤਰ, ਆਪਣੇ ਲਾਲਚ ਦੀ ਖਾਤਰ ਇਹਨੂੰ ਫਿਰ ਟੱਕ ਲਾਣਾ ਜਿਹੜਾ ਸ਼ੁਰੂ ਕਰ ਦਿੱਤਾ ਹੈ।
ਜੀ ਬਿਲਕੁਲ, ਇੱਥੇ ਵੀ ਦੀਪਕ ਜੀ ਆਪਾਂ ਬਿਲਕੁਲ ਕਹਿ ਸਕਦੇ ਹਾਂ ਕਿ ਹੱਥਾਂ ਦੇ ਨਾਲ ਨਹੀਂ ਬਲਕਿ ਇਹ ਮਸ਼ੀਨੀ ਜਿਹੜੀ ਉਹ ਮਾਈਨਿੰਗ ਕੀਤੀ ਜਾਂਦੀ ਹੈ। ਤਾਜ਼ੇ ਜਿਹੜੇ ਉਹ ਨਿਸ਼ਾਨ ਹੈ ਅਜੇ ਵੀ ਟਰੈਕਟਰ ਟਰਾਲੀਆਂ ਦੇ ਟਾਇਰਾਂ ਦੇ। ਤਾਂ ਉਸ ਤੋਂ ਬਾਅਦ ਜਿੱਦਾਂ ਦਾ ਆਪਾਂ ਬੀਤੇ ਕੱਲ ਜਿਹੜੀ ਖਬਰ ਨਸ਼ਰ ਕੀਤੀ, ਉਹਦੇ ਵਿੱਚ ਇੱਕ ਮਸ਼ੀਨ ਲੈ ਕੇ ਭੱਜਦਾ, ਜਿੱਦਾਂ ਇੱਕ ਡੰਪ ਨੂੰ ਜਿਹੜਾ ਮੂਹਰੇ ਲਾਇਆ ਹੁੰਦਾ ਟਰੈਕਟਰ ਦੇ, ਹੈ ਨਾ, ਤਾਂ ਠੀਕ ਉਸੇ ਤਰ੍ਹਾਂ ਨਾਲ ਇੱਥੇ ਦੇਖੋ ਮਸ਼ੀਨਰੀ ਇੱਕ ਕਰਾਹ, ਛੋਟਾ ਕਰਾਹ ਟਾਈਪ ਜਿਹੜਾ ਹੁੰਦਾ ਉਹ ਫਿਰਿਆ ਹੋਇਆ ਜੀ।
ਬਿਲਕੁਲ ਚੇਤਨ ਜੀ, ਤੁਸੀਂ ਦੇਖ ਲਓ ਵੀ ਥੱਲਿਓਂ ਜਿਹੜੀ ਹੈ ਰੇਤਾ ਚੱਕਣ ਤੋਂ ਬਾਅਦ ਫਿਰ ਪੱਕੀ ਮਿੱਟੀ ਜਿਹੜੀ ਹੈ ਥੱਲਿਓਂ ਆਣੀ ਸ਼ੁਰੂ ਹੋ ਗਈ। ਔਰ ਤੁਸੀਂ ਦੇਖ ਲਓ ਵੀ ਕੁਦਰਤ ਨੇ ਤੁਹਾਨੂੰ ਗਹਿਣਾ ਦਿੱਤਾ ਹੈ, ਗਿਫਟ ਦਿੱਤਾ ਹੈ, ਔਰ ਤੁਸੀਂ ਉਹਦਾ ਘਾਣ ਕਰਕੇ ਇਹਦਾ ਸੱਤਿਆਨਾਸ਼ ਕੀਤਾ ਜਾ ਰਿਹਾ। ਮਾਈਨਿੰਗ ਮਾਫੀਆ ਜਿਹੜਾ ਹੈ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਸਰਗਰਮ ਹੈ। ਅਗਰ ਤੁਸੀਂ ਇੱਧਰੋਂ ਹੋ ਕੇ ਦੇਖ ਲਓ ਚੇਤਨ ਜੀ, ਮੈਂ ਤੁਹਾਨੂੰ ਸਾਰਾ ਆਲੇ ਦੁਆਲੇ ਘੁਮਾਇਆ, 6 ਰਸਤੇ ਆ ਇੱਥੇ ਬਣੇ ਹੋ।
ਬਿਲਕੁਲ, ਇਹ ਤਾਂ ਵੈਸੇ ਸ਼ੋਟ ਜਿਹੜਾ ਮੈਨੂੰ ਲੱਗਦਾ ਕਿ ਡਰੋਨ ਸ਼ੋਟ ਹੋਣਾ ਚਾਹੀਦਾ ਤੇ ਪਰ ਅਸੀਂ ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ, ਦਾਰਾ HoshiarPur news ਕੋਸ਼ਿਸ਼ ਕਰ ਰਿਹਾ ਕਿ ਅਸੀਂ ਹਰ ਇੱਕ ਐਂਗਲ ਤੋਂ ਤਸਵੀਰ ਹੈ ਅਧਿਕਾਰੀਆਂ ਤੱਕ ਪਹੁੰਚਾ ਸਕੀਏ, ਪ੍ਰਸ਼ਾਸਨ ਤੱਕ ਪਹੁੰਚਾ ਸਕੀਏ, ਕਿਉਂਕਿ ਮੁੱਖ ਮੰਤਰੀ bhagwant maan ਗੱਲਾਂ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ bhagwant maan ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀਆਂ, ਪਰ ਇਹ ਤਸਵੀਰਾਂ ਵੇਖ ਕੇ ਮੈਂ ਸਿੱਧੇ ਤੌਰ ਤੇ ਕਹਾਂਗਾ ਜੀ, ਅਸਿੱਧੇ ਤਾਂ ਨਹੀਂ, ਸਿੱਧੇ ਤੌਰ ਤੇ ਕਹਾਂਗਾ ਕਿ ਇਹ ਜਿਹੜਾ ਗੋਰਖ ਧੰਦਾ ਹੈ ਇਹ ਮਹਿਕਮੇ ਦੀ ਮਿਲੀ ਭੁਗਤ ਤੋਂ ਬਿਨਾਂ ਕਦੇ ਵੀ ਨੇਪਰੇ ਨਹੀਂ ਚੜ ਸਕਦਾ ਜੀ।
ਚੇਤਨ ਜੀ, ਤੁਹਾਨੂੰ ਯਾਦ ਆ ਜਦੋਂ ਅਸੀਂ ਆਏ ਆ ਉਸ ਰਸਤੇ ਦੀ ਆਏ ਆ, ਉੱਥੋਂ ਦੇਖੋ ਦੋ ਰਸਤੇ ਹੈਗੇ ਆ, ਇੱਕ ਰਸਤਾ ਆ ਚੜਦਾ, ਦੋ ਰਸਤੇ ਉਧਰਲੇ ਪਾਸੇ ਆ, ਇੱਕ ਇੱਧਰਲੇ ਪਾਸੇ ਹੈ।
ਬਿਲਕੁਲ ਜੀ, ਬਿਲਕੁਲ, ਤੇ ਦੋ ਇੱਧਰਲੇ ਪਾਸੇ ਆ ਜੀ।
ਦੇਖੋ ਇਹ ਜਿਹੜੇ ਪਹਿਲੇ ਟੋਏ ਆ, ਇਹ ਪਿਛਲੀ ਮਾਈਨਿੰਗ ਦੇ ਹੈਗੇ ਆ।
ਬਿਲਕੁਲ
ਜਿਹੜਾ ਉਹ ਪੱਥਰ ਲੱਗਾ ਹੈਗਾ ਉਹ ਬਹੁਤ ਪੁਰਾਣਾ ਲੱਗਾ ਹੈਗਾ। ਹੁਣ ਕੀ ਹੋਇਆ ਵੀ ਜਦੋਂ ਫਿਰ ਰੇਤਾ ਵਿਛੀ ਆ ਔਰ ਜਿਹੜੇ ਲਾਲਚੀ ਲੋਕ ਆ ਇਹ ਇੱਥੇ ਸਰਗਰਮ ਹੋ ਗਏ ਆ। ਤੁਸੀਂ ਵਿਛਾ ਕੇ ਦੇਖੋ ਕਿਸ ਤਰ੍ਹਾਂ ਰੇਤਾ ਚਿੱਟੀ ਜਿਹੜੀ ਕੁਦਰਤ ਨੇ ਵਿਛਾਈ ਆ, ਔਰ ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨੀ ਨੀਂਦ ਸੌਂ ਕੇ ਇਹ ਜਿਹੜਾ ਹੈ ਪਰੋਸ ਪਰੋਸ ਕੇ ਦੇ ਰਿਹਾ, ਇੱਥੇ ਕਾਰਵਾਈ ਕੋਈ ਨਹੀਂ।
ਬਿਲਕੁਲ, ਇਹ ਜਿਹੜੀਆਂ ਜੇਬਾਂ ਇਹ ਸੰਬੰਧਿਤ ਮਹਿਕਮੇ ਦੀਆਂ, ਪ੍ਰਸ਼ਾਸਨ ਦੀਆਂ ਜਿਹੜੀਆਂ ਇਹ ਮੈਨੂੰ ਲੱਗਦਾ ਗਰਮ ਹੁੰਦੀਆਂ ਹੋਣਗੀਆਂ ਇੱਥੋਂ, ਕਿਉਂਕਿ ਜੇਕਰ ਸਾਡੇ ਤੁਹਾਡੇ ਵਰਗੇ ਨੇ ਘਰ ਬਣਾਉਣਾ ਹੋਵੇ ਤਾਂ ਸਾਨੂੰ ਤਾਂ ਪਹਿਲਾਂ ਤਾਂ ਲੱਭਣਾ ਪੈਂਦਾ ਕਿ ਭਾਈ ਰੇਤਾ ਮਿਲਦੀ ਕਿੱਥੋਂ ਰੇਤਾ। ਇਹ ਜਦੋਂ ਗੱਲਬਾਤ ਕਿਸੇ ਨਾਲ ਕਰ ਲਓ, ਕਹਿੰਦੇ ਜੀ ਮਾਈਨਿੰਗ ਤਾਂ ਬੰਦ ਆ, ਰੇਤਾ ਤਾਂ ਮਿਲਦੀ ਨਹੀਂ ਜੀ। ਇਹੀ ਗੱਲਾਂ ਆਮ ਤੌਰ ਤੇ ਸੁਣਨ ਨੂੰ ਆਉਂਦੀ ਦੀਪਕ ਜੀ।
ਦੇਖੋ ਚੇਤਨ ਜੀ, ਰੇਤਾ ਦੇ ਵੀ ਦੋ ਤਿੰਨ ਰੇਟ ਆ।
ਜੀ
ਇੱਕ ਰੇਤਾ ਜਿਹੜੀ ਮਿਕਸ ਆਉਂਦੀ ਆ ਮਿੱਟੀ ਦੇ ਨਾਲ, ਉਹ ਭਰਤੀ ਲਈ ਪਾਈ ਜਾਂਦੀ ਆ, ਠੀਕ ਆ ਜੀ। ਆਹ ਜਿਹੜੀ ਰੇਤਾ ਇਹ ਪਲਸਤਰ ਵਾਲੀ ਆ, ਔਰ ਇਹਦਾ ਜਿਹੜਾ ਹੈ ਚੇਤਨ ਜੀ ਮੁੱਲ ਹੈ ਸਭ ਤੋਂ ਵੱਧ ਹੈ।
ਜੀ ਜੀ, ਜਿਹੜੀ ਇਹ ਚਾਂਦੀ ਰੰਗੀ ਹੈ ਜੀ।
ਔਰ ਇਸ ਵੇਲੇ ਜਿਹੜੀ ਚਾਂਦੀ ਰੰਗੀ ਹੈ, ਔਰ ਕਿਸ ਤਰ੍ਹਾਂ ਦੇਖੋ ਇਹ ਵਿਛੀ ਹੋਈ ਹੈ, ਔਰ ਇਹਦਾ ਰੇਟ ਔਰ ਇਹ ਤਾਂ ਚਲੋ ਸਾਡਾ ਪਿੰਡ ਹੈ, ਸਾਨੂੰ ਪਿੰਡ ਤੋਂ ਫੋਨ ਆਉਂਦੇ ਸੀ ਕਿ ਮਾਈਨਿੰਗ ਫਿਰ ਸ਼ੁਰੂ ਹੋ ਗਈ ਹੈ, ਫਿਰ ਸ਼ੁਰੂ ਹੋ ਗਈ ਹੈ। ਉਹ ਤੁਸੀਂ ਹੁਣ ਸਾਨੂੰ ਤਾਂ ਪਤਾ ਲੱਗ ਗਿਆ, ਜਿਹਨੇ ਲੈਣੀ ਆ ਉਹਨੇ ਤਾਂ ਇਸ ਚਿੱਟਾ ਰੰਗ ਦੇਖ ਕੇ ਖੁਸ਼ ਹੋ ਜਾਣਾ, ਉਹਨੇ ਕਹਿਣਾ ਮਹਿੰਗੀ ਵੀ ਹੋਊ ਤੇ ਮੈਨੂੰ ਦਿਓ। ਚੇਤਨ ਜੀ, ਤੁਸੀਂ ਇਸ ਰੇਤਾ ਨੂੰ ਹੱਥ ਲਾ ਕੇ ਦੇਖੋ, ਮੋਟੀ ਕਿੰਨੀ ਆ, ਮੋਟੀ ਆ, ਕੱਲਾ ਕੱਲਾ ਕਾਣਿਆ ਔਰ ਬੜੀ ਮੋਟੀ ਇਹ ਜਿਹੜੀ ਰੇਤਾ ਹੈ।
ਬਿਲਕੁਲ, ਕੱਲਾ ਕੱਲਾ ਕਾਣਾ ਬਿਲਕੁਲ ਬਿਲਕੁਲ ਅਲੱਗ ਹੋ ਰਿਹਾ ਜੀ ਕਾਣਾ ਜੀ। ਜੀ
ਇੱਥੇ ਛੋਟੇ ਹੁੰਦੇ ਅਸੀਂ ਕਬੱਡੀ ਖੇਡਦੇ ਹੁੰਦੇ ਸੀਗੇ, ਛੂਹ ਛਲਾਈ, ਬਾਂਦਰ ਕਿੱਲਾ,
ਬਿਲਕੁਲ, ਜੋ ਬਚਪਨ ਦੀਆਂ ਖੇਡਾਂ ਹੁੰਦੀਆਂ ਨੇ ਸਾਰੀਆਂ ਖੇਡੀਆਂ ਨੇ ਇੱਥੇ ਜੀ।
ਔਰ ਇਹ ਸੱਤਿਆਨਾਸ਼ ਹੋ ਗਿਆ ਜੀ। ਮੈਨੂੰ ਤਾਂ ਬੜਾ ਅਫਸੋਸ ਆਇਆ ਪਿਛਲੀ ਵਾਰ ਨਾਲੋਂ, ਆ ਕੁਦਰਤ ਦਾ ਨਿਜ਼ਾਮ ਦੇਖ ਕੇ ਆਇਆ ਵੀ ਕੁਦਰਤ ਨੇ ਮੁੜ ਰੇਤਾ ਵਿਛਾਈ ਤੇ
ਕਿਉਂਕਿ ਇਹ ਵੀ ਦੀਪਕ ਜੀ ਤਾਜ਼ੀ ਮਾਈਨਿੰਗ ਹੈ। ਇੱਥੋਂ ਮੈਂ ਕੈਮਰਾ ਪਰਸਨ ਕਹਾਂਗਾ ਕਿ ਤਸਵੀਰਾਂ ਦਿਖਾ ਦੇਣ, ਪਹਿਲਾਂ ਵੀ ਆਪਾਂ ਦਿਖਾ ਚੁੱਕੇ ਹਾਂ ਕਿ ਤਾਜ਼ੇ ਨਿਸ਼ਾਨ ਹੈ। ਮੈਨੂੰ ਲੱਗਦਾ ਕਿ ਉਹ ਹੁਣ ਇੰਨੀ ਕੁ ਡੂੰਘਾਈ ਤੱਕ ਜਾਣ ਲੱਗ ਪਏ ਨੇ, ਥੱਲੇ ਪਾਣੀ ਨਿਕਲਣਾ ਵੀ ਮੈਨੂੰ ਲੱਗਦਾ ਦੁਬਾਰਾ ਸ਼ੁਰੂ ਹੋ ਚੁੱਕਿਆ ਜੀ, ਕਿਉਂਕਿ ਇਸ ਵਾਰ ਜਿਹੜੀ ਹੜ੍ਹਾਂ ਦੀ ਮਾਰ ਹੈ, ਬਰਸਾਤ ਹੈ, ਕਾਫੀ ਵੱਡੀ ਮਿਕਦਾਰ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਹੋਈ ਹੈ ਜੀ।
ਬਿਲਕੁਲ ਬਿਲਕੁਲ, ਬਰਸਾਤਾਂ ਦਾ ਅਸਰ ਹੈ। ਜਿਹੜੀ ਆ ਧਰਤੀ 'ਚ ਪਾਣੀ ਬਹੁਤ ਮਿਕਸ ਆ, ਤੁਸੀਂ ਖੁਦ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਹਲਕਾ ਹਲਕਾ ਥੱਲਿਓਂ ਨਿਕਲ ਰਿਹਾ, ਗਿੱਲੀ ਹੈ ਰੇਤਾ ਜਿਹੜੀ ਵਿਛ ਗਈ, ਥੱਲੇ ਚੀਕਣੀ ਮਿੱਟੀ ਆ ਗਈ ਹੈ।
ਜੀ ਬਿਲਕੁਲ। ਤੇ ਦੀਪਕ ਜੀ, ਸਬਕ ਕਿਉਂ ਨਹੀਂ ਲਿਆ ਜਾ ਰਿਹਾ? ਜਦੋਂ ਹੜ੍ਹ ਆਉਂਦੇ ਨੇ ਉਦੋਂ ਤਾਂ ਮੁੱਖ ਮੰਤਰੀ ਸਾਹਿਬ ਆਮ ਤੌਰ ਤੇ, ਮੈਂ ਹੁਣ ਇੱਥੇ ਐਗਜ਼ਾਮਪਲ ਦੇਣ ਲੱਗਿਆ ਜੀ ਇੱਕ, ਹਰਮੀਤ ਸਿੰਘ ਪਠਾਨ ਮਾਜਰਾ ਦੀ ਮੈਨੂੰ ਗੱਲ ਯਾਦ ਆ ਰਹੀ ਆ, ਜਿਹੜੇ ਹੁਣ ਚਲੋ ਹੁਣ ਉਹ ਫਰਾਰ ਵੀ ਚੱਲ ਰਹੇ ਨੇ, ਭਗੌੜੇ ਕਹਿ ਲਓ ਹੈਗੇ, ਤਾਂ ਚਲੋ ਝਾੜੂ ਵਾਲਿਆਂ ਦੇ MLA ਆ। ਉਹਨਾਂ ਨੇ ਇੱਕ ਬਹੁਤ ਵੱਡਾ ਦੋਸ਼ ਲਾਇਆ ਸੀ, ਕਹਿੰਦਾ ਪਾਣੀ ਛੱਡ ਦਿੱਤਾ, ਇਹ ਨਜਾਇਜ਼ ਮਾਈਨਿੰਗ ਕਰਕੇ ਕਹਿੰਦੇ ਸਾਡਾ ਸਾਰਾ ਇਲਾਕਾ ਡੁੱਬਿਆ ਗਿਆ ਜੀ ਇਹ।
ਬਿਲਕੁਲ ਜੀ, ਪਾਣੀ ਛੱਡਣ ਦੀ ਤਾਂ ਗੱਲ ਦੇਖੋ ਓਵਰ
ਸਵਾਲ ਮੈਂ ਤਾਂ ਕੀਤਾ, ਮਾਫੀ ਚਾਹੁੰਦਾ ਮੈਂ ਵਿੱਚੇ ਦੁਬਾਰਾ ਟੋਕ ਰਿਹਾ, ਸਵਾਲ ਮੈਂ ਤਾਂ ਕੀਤਾ ਕਿ ਜਦ ਸਾਰਾ ਕੁਛ ਵਿਧਾਇਕਾਂ ਨੂੰ ਪਤਾ, ਰਾਜਨੀਤਿਕ ਲੀਡਰਾਂ ਨੂੰ ਪਤਾ ਹੈ, ਅਫਸਰਾਂ ਨੂੰ ਪਤਾ ਹੈ, ਸਰਕਾਰ ਨੂੰ ਪਤਾ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਬਰਕਰਾਰ ਆ ਜੀ ਇਹ।
ਸਭ ਕੁਝ ਮਿਲੀ ਭੁਗਤ ਦੇ ਨਾਲ ਆ ਚੇਤਨ ਜੀ, ਸਭ ਕੁਝ A to Z। ਤੁਸੀਂ ਮਾਈਨਿੰਗ ਦੇ ਕਿਸੇ ਵੀ ਅਫਸਰ ਨੂੰ ਫੋਨ ਕਰ ਲਓ, ਆਪਾਂ ਕੱਲ ਵੀ ਗੱਲ ਕਰਦੇ ਸੀ, ਉਹ ਕਹਿੰਦੇ ਜੀ ਉਹਨਾਂ ਨੂੰ ਪੁੱਛ ਲਓ ਵੀ ਤੁਹਾਨੂੰ ਅਪਾਇੰਟਮੈਂਟ ਤੁਹਾਡੀ ਆ, ਤਨਖਾਹਾਂ ਤੁਸੀਂ ਲੈਂਦੇ ਆ, ਪੁੱਛਦੇ ਤੁਸੀਂ ਉਹਨਾਂ ਮੀਡੀਆ ਵਾਲਿਆਂ ਨੂੰ ਆ ਵੀ ਜਾ ਕੇ ਇਜਾਜ਼ਤ ਲੈ ਲਓ ਜਿਹੜੇ ਤੁਹਾਨੂੰ ਉਜਾਗਰ ਕਰਦੇ ਆ। ਹੁਣ ਤੁਸੀਂ ਦੇਖੋ, ਇਹ ਹਲਕਾ chabewal ਦੇ ਅਧੀਨ ਪੈਂਦਾ, ਥਾਣਾ ਜਿਹੜਾ ਇਹ chabewal ਦੇ ਅਧੀਨ ਪੈਂਦਾ, ਕਿਆ ਇੱਥੋਂ ਸ਼ਿਕਾਇਤਾਂ ਪਿੰਡ ਵਾਸੀ ਜਾਂ ਪੰਚਾਇਤਾਂ ਨਹੀਂ ਜਾਂਦੀਆਂ ਹੋਣਗੀਆਂ?
ਜੀ ਮੈਨੂੰ ਤਾਂ ਅੱਜ ਵੀ ਗੱਲ ਯਾਦ ਆ ਰਹੀ, ਅੱਜ ਤੋਂ ਆਪਾਂ 5 ਮਹੀਨੇ ਪਹਿਲਾਂ ਆਏ ਸੀ, ਉਹ ਕਹਿੰਦੇ ਪੰਚਾਇਤ ਦੇ ਵਿੱਚ ਬੰਦਾ ਕਿ ਕਹਿੰਦਾ 1,08,000 ਰੁਪਈਆ SHO ਨੂੰ ਜਾਂਦਾ ਜੀ।
ਦਿੰਦਾ ਉਹਨੇ ਕਿਹਾ ਸੀਗਾ ਵੀ 1 ਲੱਖ, ਬਿਲਕੁਲ ਵਿੱਚ ਕਿਹਾ ਸੀਗਾ ਉਹਨੇ 1,08,000 ਰੁਪਇਆ ਦਿੰਦੇ ਹਾਂ ਅਸੀਂ, ਤੇ ਉਹਨੇ ਵੀਡੀਓ ਵੀ ਪੰਚਾਇਤ ਦੀ ਸਾਨੂੰ ਦਿੱਤੀ ਸੀਗੀ ਵੀ 1,08,000 ਦਿੰਦੇ ਹੈਗੇ ਆ।
ਕਿਹਾ ਸੀਗਾ, ਖਬਰ ਦੇ ਵਿੱਚ ਕਿਹਾ ਸੀਗਾ ਜੀ ਉਹਨੇ। ਬਿਲਕੁਲ ਜੀ ਜੀ ਜੀ
ਹੁਣ ਤੁਸੀਂ ਹਿਸਾਬ ਲਾ ਲਓ ਤੇ ਕੀ ਹੋਣਾ। ਆਹ ਦੇਖੋ, ਇਹ ਜਿਹੜੀ ਆ ਛੋਟੀ ਬਨਸਪਤੀ ਉੱਗਦੀ ਆ, ਇਹ ਭੌਂਖੋਰ ਨੂੰ ਰੋਕਦੀ ਆ, ਪਰ ਕਿਸੇ ਨੂੰ ਕੀ ਪਤਾ ਹੈਗਾ, ਇਸ ਭੂਮੀ ਨੂੰ ਕੀ ਪਤਾ ਵੀ ਭੌਂਖੋਰ ਦੇ ਜਿਹੜੇ ਦੁਸ਼ਮਣ ਹੈ ਉਹ ਤੁਹਾਡੇ ਨਾਲ ਹੀ ਤੁਹਾਡਾ ਹਨਨ ਕਰਨ ਲਈ ਇੱਥੇ ਰੋਜ਼ਾਨਾ ਆ ਰਹੇ ਆ।
ਬਨਸਪਤੀ ਹੈ, ਬਿਲਕੁਲ ਜੀ।
ਉਹ ਦੇਖੋ, ਜਿਹੜਾ ਹੈ ਪਾਣੀ ਨੇ ਬੋਰੀਆਂ ਸਿੱਟੀਆਂ ਸੀ, ਜਿਹੜੇ ਬੰਨ ਲੱਗੇ ਹੋਏ ਸੀ।
ਜਿਹੜੇ ਲੋਕਾਂ ਨੇ ਮਿਹਨਤਾਂ ਕਰ ਕਰ ਲਾਇਆ ਸੀਗਾ, ਦਿਨ ਰਾਤ ਮਿਹਨਤਾਂ ਉਦੋਂ ਕਰਦੇ ਸੀਗੇ ਅਸੀਂ ਖਬਰਾਂ ਵੀ ਕਰਦੇ ਸੀ, ਲੋਕ ਵੀ ਆਪ ਮੁਹਾਰੇ ਵੀਡੀਓਜ਼ ਵਾਇਰਲ ਕਰਦੇ ਸੀ ਕਿ ਭਾਈ ਮਿੱਟੀ ਦੀ ਸੇਵਾ ਲੈ ਕੇ ਪਹੁੰਚੋ।
ਕਰਦੇ ਸੀਗੇ। ਇਹ ਜੇ ਬਚ ਵੀ ਗਏ ਆ ਚੇਤਨ ਜੀ, ਇਹ ਬੰਨ ਜੇ ਬਚ ਗਏ ਆ ਨਾ ਥੋੜੇ ਬਹੁਤੇ, ਤੇ ਇਹ ਜਿਹੜੀ ਬਨਸਪਤੀ ਦੇ ਕਾਰਨ ਬਚ ਗਏ ਆ। ਇਹ ਜਿਹੜਾ ਚੋਅ ਦਾ ਰਸਤਾ ਹੈਗਾ ਆ, ਤੁਸੀਂ ਅੰਦਾਜ਼ਾ ਲਾ ਲਓ ਇੱਥੋਂ ਲੈ ਕੇ ਕਿੱਥੇ ਤੱਕ ਕਿੱਡਾ ਚੌੜਾ ਹੋਊਗਾ ਇਹ, ਜਿਹਨੂੰ ਇਹਨਾਂ ਨੇ ਹੁਣ ਆਉਣ ਵਾਲੇ ਦਿਨਾਂ 'ਚ ਜੇ ਰੋਕਿਆ ਨਹੀਂ ਪ੍ਰਸ਼ਾਸਨ ਨੇ ਤਾਂ ਇਹਨੂੰ ਪੂਰਾ ਖੋਰਾ ਲੱਗਣਾ ਔਰ ਇਹ ਜਿਹੜਾ ਸਰਕਾਰ ਨੂੰ ਵੀ ਚੂਨਾ ਲੱਗਣਾ ਔਰ ਜਿਹੜਾ ਹੈ ਇਹ ਇੱਕ ਕਿਸਮ ਦਾ ਦੇਸ਼ ਧਰੋਹ ਔਰ ਸੂਬੇ ਨਾਲ ਧਰੋਹ ਆ।
ਬਿਲਕੁਲ। ਆ ਦੇਖੋ, ਮੈਂ ਕੈਮਰਾ ਪਰਸਨ ਨੂੰ ਕਹਾਂਗੇ ਇਹ ਤਸਵੀਰਾਂ ਦਿਖਾ ਦੇਣ। ਆ ਦੇਖੋ, ਇਹ ਨਾਲ ਦੇ ਨਾਲ ਇਹ ਰਸਤਾ ਇਹ ਵੀ ਕਿਤੇ ਨਾ ਕਿਤੇ ਦੀਪਕ ਜੀ ਇਹ ਜਾ ਰਿਹਾ, ਉਹ ਅਸੀਂ ਉੱਧਰ ਤੱਕ ਵੀ ਗੇੜਾ ਮਾਰ ਆਉਂਦੇ ਆ।
ਹਾਂ, ਇਹ ਬਾੜੀਆਂ ਦੇ ਵਿੱਚ ਹੀ ਨਿਕਲ ਜਾਂਦਾ ਜੀ।
ਇਹ ਨਾਲ ਦੇ ਨਾਲ ਦੇਖੋ ਪੂਰਾ ਤਾਜ਼ੇ ਨਿਸ਼ਾਨ ਹੈ, ਇਹ ਨਹੀਂ ਕੋਈ ਕੱਲ ਦੇ ਨਿਸ਼ਾਨ ਹੈ ਜਾਂ ਕਦੋਂ ਨਿਸ਼ਾਨ ਹੈ, ਮੈਨੂੰ ਲੱਗਦਾ ਕਿ ਸਵੇਰ ਤੜਕਸਾਰ ਦੀ ਇਹ ਨਿਸ਼ਾਨ ਹੈ ਜੀ।
ਤੜਕਸਾਰ ਦੇ ਹਜੇ ਇਹਨਾਂ ਨੂੰ ਕੁਝ ਵੀ ਨਹੀਂ, ਹਵਾ ਵੀ ਨਹੀਂ ਫਿਰੀ ਹੈਗੀ ਆ।
ਬਿਲਕੁਲ, ਇਹ ਸਵੇਰੇ ਬਿਲਕੁਲ ਤੜਕਸਾਰ ਦੇ ਜਿਹੜੇ ਨਿਸ਼ਾਨ ਹੈ। ਚਾਰ ਰਸਤੇ, ਇੱਕ ਉਹ ਰਸਤਾ ਹੈ, ਇੱਧਰ ਰਸਤਾ ਹੈ, ਇੱਧਰ ਹੈ ਤੇ ਚੌਥਾ ਰਸਤਾ ਹੈ, ਇਹ ਪੰਜਵਾਂ ਤੁਸੀਂ ਇੱਧਰ ਦੱਸ ਰਹੇ ਸੀਗੇ ਕਿ ਰਸਤਾ ਹੈ।
6 ਰਸਤੇ ਗਿਣੇ ਆ ਟੋਟਲ ਜੀ ਮੈਂ। ਤੁਸੀਂ ਹੁਣ ਦੇਖ ਲਓ ਵੀ ਕਿੰਨੀ ਖੂਬਸੂਰਤ ਕੁਦਰਤ ਨੇ ਕੀਤੀ ਆ ਔਰ ਇਸ ਨੂੰ ਜਿਹੜਾ ਹੈ ਟੱਕ ਲੱਗਣਾ ਸ਼ੁਰੂ ਹੋ ਗਿਆ ਹੈ ਔਰ ਪਿੱਛੇ ਤੱਕ ਜਿਹੜੀ ਹੈ 5-5 6-6 ਫੁੱਟ ਤੱਕ ਰੇਤਾ ਵਿਛਾ ਦਿੱਤੀ ਹੈ, ਟੋਏ ਪੂਰੇ ਆ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਚਦੇ ਆ ਜਾਂ ਨਹੀਂ ਬਚਦੇ?
ਇਹ ਤਾਂ ਮੈਨੂੰ ਪਰਸੋਵਾਲ ਚੋਅ ਦੀ ਕਹਾਣੀ ਯਾਦ ਆ ਰਹੀ ਸੀ, ਪਰਸੋਵਾਲ ਪਿੰਡ ਦੇ ਵਿੱਚ ਕੀਤੀ ਸੀ ਨਾ ਜੀ ਖਬਰ, ਉਹ ਸਾਰਾ ਚੋਅ ਹੀ ਜਿਹੜਾ ਖਾਲੀ ਕਰ ਦਿੱਤਾ ਗਿਆ।
ਬਿਲਕੁਲ।
ਇੱਥੋਂ ਕਾ ਕੇ ਕੈਮਰਾ ਪਰਸਨ ਕਹਾਂਗਾ ਕਿ ਦਿਖਾ ਦੇਣ।
ਆਹ ਦੇਖ ਲਓ, ਇਹ ਵੀ ਰਸਤਾ।
ਆ ਦੇਖੋ, ਆਹ ਵੀ ਰਸਤੇ ਆ ਜੀ, ਐਂਡ ਤੱਕ ਚੋਅ ਸਾਰਾ ਖਾਲੀ ਕੀਤਾ ਹੋਇਆ ਜੀ।
ਇਹਦਾ ਮਤਲਬ ਅੱਗੇ ਵੀ ਕਿਤੇ ਹੁੰਦੀ ਆ, ਅੱਗੇ ਵੀ ਕਿਤੇ ਹੁੰਦੀ ਹੋਊਗੀ ਮਾਈਨਿੰਗ ਜਿਹੜੀ ਹੈਗੀ ਆ।
ਬਿਲਕੁਲ ਬਿਲਕੁਲ, ਦੇਖੋ ਜੀ ਇੱਥੇ ਕਾ ਕੇ ਦਿਖਾ ਦਿਓ ਜੀ, ਤਾਂ ਅੱਗੇ ਤੱਕ ਸਿਰਫ ਤੇ ਸਿਰਫ ਤੁਹਾਨੂੰ ਚੋਅ ਨਜ਼ਰ ਆਵੇਗਾ ਜਾਂ ਚਾਂਦੀ ਰੰਗੀ ਇਹ ਮਿੱਟੀ ਰੇਤਾ ਹੀ ਤੁਹਾਨੂੰ ਜਿਹੜੀ ਉਹ ਨਜ਼ਰ ਆਵੇਗੀ ਜੀ। ਜੀ ਦੀਪਕ ਜੀ, ਕੋਈ ਸਲਾਹ ਦੇਣੀ ਹੋਵੇ ਅਸੀਂ ਅਫਸਰਾਂ ਨੂੰ, ਚਲੋ ਅਸੀਂ ਹੈ ਤਾਂ ਹੈ ਨਹੀਂ ਇਸ ਲਾਇਕ ਤੋਂ ਭਾਵ ਹੈ ਕਿ ਕਿਹੜਾ ਮੰਨਣੀ ਉਹਨਾਂ ਨੇ ਸਾਡੀ।
ਦੇਖੋ, ਅਸੀਂ ਸਲਾਹ ਨਹੀਂ ਦੇ ਸਕਦੇ, ਪਰ ਅਦਾਰਾ hoshiarpur ਰਾਹੀਂ ਅਸੀਂ ਬੇਨਤੀ ਜ਼ਰੂਰ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇਸ ਕੰਮ ਨੂੰ ਤੁਰੰਤ ਰੋਕਿਆ ਜਾਵੇ।
ਬਿਲਕੁਲ, ਅਪੀਲ ਕਰ ਸਕਦੇ ਹਾਂ।
ਉਹ ਚੇਤਨ ਜੀ ਦੂਰ ਨਜ਼ਰ ਮਾਰੋ, ਮੈਨੂੰ ਲੱਗਦਾ ਟੱਕ ਉੱਥੇ ਵੀ ਲੱਗ ਗਿਆ, ਦੂਰੋਂ ਦਿਖਾਈ ਦੇ ਰਿਹਾ ਹੈ।
ਬਿਲਕੁਲ, ਹਾਂਜੀ, ਨਜ਼ਰ ਆ ਰਿਹਾ ਜੀ। ਜੀ,
ਇਹਨੂੰ ਰੋਕਿਆ ਜਾਵੇ, ਸਰਕਾਰੀ ਔਰ ਕੁਦਰਤੀ ਜਿਹੜਾ ਘਾਣ ਹੋ ਰਿਹਾ ਇਹਨੂੰ ਤੁਰੰਤ ਬੰਦ ਕੀਤਾ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜ੍ਹਾਂ ਵਰਗੀ ਫੇਰ ਤਰਾਸਦੀ ਨਾ ਦੇਖਣ ਨੂੰ ਮਿਲੇ।
ਕਿਉਂਕਿ ਇਹ ਤਾਂ ਹੁਣ ਮੈਨੂੰ ਲੱਗਦਾ ਇਹ ਵੀ ਇੱਕ ਵਿਰਾਸਤ ਵਿੱਚ ਜੁੜ ਜਾਣੀ ਹੈ ਹੜ੍ਹ ਪੰਜਾਬ ਦੇ, 2-3 ਸਾਲ ਬਾਅਦ ਹੜ੍ਹ, 2-3 ਸਾਲ ਬਾਅਦ ਹੜ੍ਹ। ਦੇਖੋ ਆਹ ਕਿੱਦਾਂ, ਦੇਖੋ ਆਹ ਅਜੇ ਵੀ ਇਹ ਨਜ਼ਰ ਆ ਰਿਹਾ ਜੀ। ਕੈਮਰਾ ਪਰਸਨ ਆ ਤਸਵੀਰਾਂ ਦਿਖਾ ਦੇਣ ਇਹ ਕਿਵੇਂ ਲੋਕਾਂ ਨੇ, ਇਹ ਲੋਕਾਂ ਦੀ ਮਿਹਨਤ ਆ ਜੀ, ਇਹ ਪ੍ਰਸ਼ਾਸਨ ਦੀ ਕੋਈ ਸਰਕਾਰ ਦੀ ਮਿਹਨਤ ਨਹੀਂ ਹੈ, ਇਹ ਲੋਕਾਂ ਨੇ ਆਪ ਮੁਹਾਰੇ ਹੋ ਕੇ ਦੀਪਕ ਜੀ ਮਿਹਨਤਾਂ ਕੀਤੀਆਂ, ਬੋਰੀਆਂ ਮਿੱਟੀ ਦੀਆਂ ਭਰ ਭਰ ਕੇ ਬੰਨ ਪੱਕੇ ਕੀਤੇ ਹੋਏ ਆ ਜੀ।
ਬਿਲਕੁਲ ਬਿਲਕੁਲ
ਆਹ ਦੇਖੋ ਜਾਲ ਲਾਏ ਹੋਏ ਨੇ, ਆਪਾਂ ਥੋੜਾ ਨਜ਼ਦੀਕ ਆ ਜਾਈਏ। ਇਹ ਜਿਹੜਾ ਇਹ ਬੋਰੀਆਂ ਬੰਨ੍ਹਣ ਲਈ ਦੀਪਕ ਜੀ ਤਾਰ ਹੁੰਦੀ ਜਿਹੜੀ ਮੋਟੀ ਲੋਹੇ ਦੀ, ਉਹ ਜਾਲ ਲੱਗਾ ਹੋਇਆ ਕਿ ਮਾਈਨਿੰਗ ਕਿਸ ਪੱਧਰ ਤੇ ਹੋਈ ਹੋਵੇਗੀ, ਜਾਲ ਵੀ ਪੱਟ ਸੁੱਟਿਆ ਜੀ ਉਹਨਾਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਸੇ ਕਰਕੇ ਇਹ ਜਿਹੜੀਆਂ ਬੋਰੀਆਂ ਹੈ ਹੜ੍ਹ ਰੋਕਣ ਲਈ ਆ, ਉਹ ਇਹ ਸਾਡੇ ਕੋਲ ਜਿਹੜੀਆਂ ਇਹ ਦਿਖਾਈ ਦੇਣ ਲੱਗ ਪਈਆਂ ਫਿਰ ਨੀਚੇ ਆ ਕੇ।
ਬਿਲਕੁਲ, ਇਹ ਦੇਖ ਲਓ ਜੀ, 30 30 ਫੁੱਟ ਤੱਕ ਦੀ ਹੈ ਜੀ। ਇਹ ਨਾਲ ਫਿਰ ਜਿਹਨਾਂ ਲੋਕਾਂ ਦੀ ਜ਼ਮੀਨ ਹੈ ਜਾਂ ਸਰਕਾਰੀ ਰਸਤਾ ਹੈ, ਉਹ ਵੀ ਅਲੱਗ ਤਰ੍ਹਾਂ ਦੇ ਨਾਲ ਤਬਾਹਿਆ ਜਾਂਦਾ ਜੀ।
ਬਿਲਕੁਲ ਬਿਲਕੁਲ ਚੇਤਨ ਜੀ, ਉਹ ਖੁਦ ਚਿੰਤਤ ਹੈ, ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਆ। ਇਹ ਕੰਢੇ ਦੇ ਜਿਹੜੇ ਕਿਸਾਨ ਆ, ਉਹ ਵੀ ਚਿੰਤਤ ਹੈਗੇ ਆ ਵੀ ਇਹ ਜਿਹੜਾ ਹੈ ਉਹਨਾਂ ਦੀ ਜ਼ਮੀਨ ਨੂੰ ਵੀ ਭੌਂਖੋਰ ਲੱਗਣਾ ਸ਼ੁਰੂ ਹੋ ਗਿਆ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਅੱਜ ਇੱਕ ਵਾਰ ਮੁੜ ਤੋਂ ਅਦਾਰਾ HoshiarpUR NEWS ਦੀ ਟੀਮ ਹੈ ਜਿਹੜੀ ਉਹ chabewal ਦੇ ਵੱਖ-ਵੱਖ ਪਿੰਡਾਂ ਅਧੀਨ ਇਹ ਪਹੁੰਚੀ ਸੀ, ਤਾਂ ਇੱਥੋਂ ਦੀਆਂ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸੋ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਵੀ ਜਿਹੜਾ ਨਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਹੈ, ਉਹ ਜਿਉਂ ਦੀ ਤਿਉਂ ਹੀ ਬਰਕਰਾਰ ਹੈ।